Daily Post 5Aab ਦੇਖਣ ਵਾਲੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਸ਼ਰਨਦੀਪ ਸਿੰਘ। ਭਾਰਤ ਅੰਦਰ ਲੱਖਾਂ ਦੇਵੀ ਦੇਵਤੇ, ਮੰਦਰ, ਮਸਜਿਦਾਂ, ਗੁਰਦੁਆਰੇ, ਪੀਰਾਂ ਪੈਗੰਬਰਾਂ ਦੀ ਬਹੁਤ ਸਾਰੇ ਧਾਰਮਿਕ ਸਥਾਨ ਬਣੇ ਹੋਏ ਹਨ। ਭਾਰਤ ਭਰ ਦੇ ਲੋਕਾਂ ਅੰਦਰ ਇਹਨਾਂ ਧਾਰਮਿਕ ਅਸਥਾਨਾਂ ਪ੍ਰਤੀ ਅਥਾਹ ਸ਼ਰਧਾ, ਭਾਵਨਾ, ਪਿਆਰ ਇਹਨਾਂ ਲੋਕਾਂ ਦੇ ਅੰਦਰ ਵਸਦਾ ਹੈ ਅਤੇ ਭਾਰਤ ਭਰ ਦੇ ਲੋਕ ਇਹਨਾਂ ਧਾਰਮਿਕ ਸਥਾਨਾਂ ਉੱਪਰ ਨਤਮਸਤਕ ਹੋ ਕੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਹਨ। ਕਹਿੰਦੇ ਹਨ ਕਿ ਇਸ ਜਨਮ ਵਿੱਚ ਧਾਰਮਿਕ ਸਥਾਨਾਂ ਉੱਪਰ ਨਤਮਸਤਕ ਹੋ ਕੇ ਅਤੇ ਸ਼ਰਧਾ ਭਾਵਨਾ ਨਾਲ ਗਏ ਹੋਏ ਧਾਰਮਿਕ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਵਿੱਚ ਉਹ ਹਰ ਮਨੁੱਖ ਇਹ ਸ਼ਰਧਾ ਲੈ ਕੇ ਜਾਂਦੇ ਹਨ ਕਿ ਸਾਡੇ ਜਨਮ ਵਿੱਚ ਜੋ ਦੁੱਖ ਤਕਲੀਫਾਂ ਜਾਂ ਕਾਲ ਦਾ ਸਮਾਂ ਚੱਲ ਰਿਹਾ ਹੁੰਦਾ ਹੈ, ਉਸ ਨੂੰ ਖਤਮ ਕਰਨ ਲਈ ਜਾਂ ਫਿਰ ਉਸ ਵਾਹਿਗੁਰੂ ਪਰਮਾਤਮਾ ਅੱਲਾ ਕੋਲੋਂ ਕੋਈ ਮੰਗਾਂ ਮੰਗਣ ਲਈ ਹਜ਼ਾਰਾਂ ਕਿਲੋਮੀਟਰਾਂ ਦਾ ਸਫ਼ਰ ਤੈਅ ਕਰਦੇ ਹਨ। ਪਰ ਇੱਕ 6 ਸਾਲ ਦਾ ਬੱਚਾ ਜਿਸ ਨੇ ਦੁਨੀਆ ਭਰ ਦੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਭਗਤੀ ਵਿੱਚ ਕਹਿੰਦੇ ਬਹੁਤ ਸ਼ਕਤੀ ਹੈ ਅਤੇ ਇਸ ਦੀਆਂ ਬਹੁਤ ਸਾਰੀਆਂ ਸਾਡੇ ਸਮਾਜ ਅੰਦਰ ਉਦਾਹਰਨਾਂ ਵੀ ਦੇਖੀਆਂ ਜਾਂਦੀਆਂ ਹਨ। ਲੋਕਾਂ ਦੇ ਮਨਾਂ ਵਿੱਚ ਵਿਸ਼ਵਾਸ ਦਾ ਦੀਵਾ ਬਲਦਾ ਹੈ। ਉਹ ਕਿਸੇ ਵੀ ਮੁਸ਼ਕਲ ਨੂੰ ਪਾਰ ਕਰ ਸਕਦਾ ਹੈ ਅਤੇ ਉਸ ਵਿੱਚ ਸਫਲਤਾ ਪ੍ਰਾਪਤ ਕਰਦੇ ਹਨ। ਭਗਤੀ ਦੀ ਇੰਨੀ ਤਾਕਤ ਹੈ ਕਿ ਇੱਕ 6 ਸਾਲ ਦੇ ਬੱਚੇ ਨੇ ਰਿਕਾਰਡ ਬਣਾਇਆ ਹੈ। ਉਸਨੇ ਬੱਚੇ ਦੇ ਮਨ ਦੇ ਅੰਦਰ ਇਹ ਭਾਵਨਾ ਹੈ ਕਿ ਮੈਂ ਰਾਮਲੀਲਾ ਭਾਵ ਕਿ ਅਯੁੱਧਿਆ ਦੇਖਣਾ ਹੈ। ਸ਼੍ਰੀ ਰਾਮਚੰਦਰ ਜਿੱਥੇ ਅਯੁੱਧਿਆ ਵਿੱਚ ਉਹਨਾਂ ਨੇ ਭਗਤੀ ਕੀਤੀ, ਉਸ ਅਯੁੱਧਿਆ ਨੂੰ ਦੇਖਣ ਦੇ ਲਈ ਇੱਕ 6 ਸਾਲ ਦੇ ਬੱਚੇ ਦੇ ਮਨ ਅੰਦਰ ਗਿਆਸਾ ਜਾਗਦੀ ਏ ਅਤੇ ਉਹ ਇਸ ਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਇੱਕ ਛੋਟੇ ਜਿਹੇ ਜ਼ਿਲ੍ਹੇ, ਬਾਰਡਰ ਪੱਟੀ ਉੱਪਰ ਫਾਜ਼ਿਲਕਾ ਜ਼ਿਲ੍ਹੇ ਦੇ 6 ਸਾਲ ਦੇ ਬੱਚੇ ਨੇ ਦੌੜ ਦੌੜ ਕੇ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕੀਤਾ। ਇਸ ਸਫ਼ਰ ਨੂੰ ਪੂਰਾ ਕਰਨ ਲਈ ਇਸ ਬੱਚੇ ਨੂੰ ਤਕਰੀਬਨ 1 ਮਹੀਨਾ 23 ਦਿਨ ਲੱਗੇ। ਉਸ ਸ਼ਰਧਾ ਭਾਵਨਾ ਵਿੱਚ ਇੰਨੀ ਤਾਕਤ ਸੀ ਕਿ 6 ਸਾਲ ਦੇ ਬੱਚੇ ਨੇ ਆਪਣੀ ਮੰਜ਼ਿਲ 'ਤੇ ਪਹੁੰਚ ਗਿਆ। 7 ਜਨਵਰੀ ਨੂੰ ਬੱਚੇ ਨੇ ਅਯੁੱਧਿਆ ਵਿੱਚ ਕਦਮ ਰੱਖਿਆ ਅਤੇ ਉਸ ਨੇ ਇੱਕ ਵਿਸ਼ਵ ਰਿਕਾਰਡ ਪੈਦਾ ਕੀਤਾ ਕਿ ਇੱਕ 6 ਸਾਲ ਦਾ ਬੱਚਾ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਦੌੜ ਕੇ ਪੂਰਾ ਕਰਦਾ ਹੈ। ਉਸ ਬੱਚੇ ਅੰਦਰ ਕਿੰਨੀ ਸ਼ਰਧਾ ਭਾਵਨਾ ਵਸੀ ਹੋਈ ਹੈ। ਬਹੁਤ ਸਾਰੇ ਸ਼ਰਧਾਲੂ ਗੱਡੀਆਂ ਬੱਸਾਂ ਰਾਹੀਂ ਜਾਂਦੇ ਹਨ, ਪਰ ਇੱਕ 6 ਸਾਲ ਦੇ ਬੱਚੇ ਨੇ ਅਨੋਖਾ ਹੀ ਰਿਕਾਰਡ ਪੈਦਾ ਕੀਤਾ ਹੈ ਕਿ ਭਗਤੀ ਨੂੰ ਦਿਖਾਉਣ ਦੇ ਲਈ ਸਾਨੂੰ ਕਿਸੇ ਤਰ੍ਹਾਂ ਦੀ ਪੈਸੇ ਦੀ, ਸ਼ੋਹਰਤ ਦੀ ਜ਼ਰੂਰਤ ਨਹੀਂ ਹੁੰਦੀ, ਬਲਕਿ ਸਾਡੇ ਮਨਾਂ ਦੇ ਅੰਦਰ ਉਸ ਪ੍ਰਭੂ ਅੱਗੇ, ਉਸ ਵਾਹਿਗੁਰੂ ਅੱਗੇ, ਉਸ ਅੱਲਾ ਅੱਗੇ, ਉਸ ਪਰਮੇਸ਼ਵਰ ਅੱਗੇ ਇਹੀ ਦੁਆ ਹੁੰਦੀ ਹੈ ਕਿ ਹੇ ਸੱਚੇ ਪਾਤਸ਼ਾਹ, ਤੂੰ ਮਿਹਰ ਕਰਨ ਵਾਲਾ ਹੈ ਅਤੇ ਸਾਡੀ ਇਸ ਨਾਚੀਜ਼ ਦੁਨੀਆ 'ਤੇ ਕਿਰਪਾ ਕਰੀਂ ਅਤੇ ਸਾਨੂੰ ਆਪਣੇ ਨਾਲ ਜੋੜ ਕੇ ਰੱਖੀਂ। ਅਸੀਂ ਹਰ ਵਕਤ ਤੇਰਾ ਸਿਮਰਨ, ਤੇਰੀ ਭਜਨ ਬੰਦਗੀ, ਤੇਰਾ ਨਾਮ ਜਪਦੇ ਰਹੀਏ। ਹਰੇਕ ਮਨੁੱਖ।